ਹਲਕਾ ਕੇਂਦਰੀ ਅਧੀਨ ਆਉਂਦੇ ਇਲਾਕਾ ਭਰਾੜੀਵਾਲ ਵਿਖੇ ਸੀਵਰੇਜ ਜਾਮ ਦੀ ਸਮੱਸਿਆ ਨਾਲ ਉਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਗੱਲਬਾਤ ਕਰਦਿਆਂ ਹੋਇਆਂ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਜਾਮ ਹੈ, ਜਿਸ ਨਾਲ ਸੜਕਾਂ ਅਤੇ ਖਾਲੀ ਪਲਾਟਾਂ ਵਿੱਚ ਵੀ ਪਾਣੀ ਖੜਾ ਹੋਣ ਕਾਰਨ ਮੱਛਰਾਂ ਦੀ ਭਰਮਾਰ ਹੈ। ਇਲਾਕਾ ਨਿਵਾਸੀਆਂ ਨੇ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਜੋ ਸੀਵਰੇਜ ਜਾਮ ਹੈ, ਇਸ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਤਾਂ ਜੋ ਬਿਮਾਰੀਆਂ ਫੈਲਣ ਤੋਂ ਪਹਿਲਾਂ ਹੀ ਉਹਨਾਂ ਦਾ ਹੱਲ ਹੋ ਸਕੇ।
ਇਹ ਹੈਗੀ ਜੀ ਆਪਣੀ, ਸਾਡਾ ਨਾਲੀ ਦਾ ਹੀ ਇਹੋ ਹੀ ਗੰਦ ਦੇ ਵਿੱਚ ਹੀ ਬੈਠੇ ਅਸੀਂ ਵੀ ਕੋਈ ਨਹੀਂ। ਜੇ ਆਉਂਦੇ ਆ ਤਾਂ ਪੈਸੇ ਲੈ ਲੈਂਦੇ ਆ, ਮਾੜੀ ਜਿਹੀ ਸੋਟੀ ਮਾਰਦੇ ਆ ਤੇ ਕਹਿੰਦੇ ਨਹੀਂ, ਇਹ ਮਸ਼ੀਨ ਹੀ ਨਹੀਂ ਲਿਆਉਣੀ। ਅਸੀਂ ਆਖਿਆ ਸਾਡੇ ਪੈਪ ਚਲੋ ਪਵਾ ਦਿਓ ਤੁਸੀਂ, ਜੇ ਨਹੀਂ ਚਲੋ ਨਿਕਲਦਾ ਹੀ ਨਹੀਂ ਤੇ ਪੈਪ ਪਵਾ ਦਿਓ। ਕਹਿੰਦੇ ਨਹੀਂ, ਪੈਪ ਵੀ ਨਹੀਂ ਪੈਣਾ ਇਹ ਤੁਹਾਡਾ। ਇੱਕ ਦਿਨ ਜੇਈ ਨੇ ਇਹ ਗੱਲ ਕਹੀ ਸਾਨੂੰ, ਜੇਈ ਨੇ ਕਿਹਾ ਇਹ ਗੱਲ।
500-500 ਰੁਪਈਆ ਲੈ ਜਾਂਦੇ ਆ ਘਰ ਘਰ ਚੋਂ।
ਹਾਂ, ਸੀਵਰ ਨੂੰ ਤਾਂ ਇੱਦਾਂ ਹੀ ਆ, ਸ਼ੁਰੂ ਤੋਂ ਹੀ ਇੱਦਾਂ ਹੀ ਆ। ਆਹ ਹੁਣ ਤਾਂ ਜ਼ਿਆਦਾ ਹੋ ਗਿਆ ਨਾ ਅੱਗੇ। ਚਲੋ ਅਸੀਂ ਭਾਜੀ ਕਿਹਾ ਵਾ ਇਹਨਾਂ ਨੂੰ, ਜੇਈ ਸਾਹਿਬ ਨਾਲ ਵੀ ਉੱਦਣ ਗੱਲ ਮੈਂ ਆਪ ਖੁਦ ਕੀਤੀ ਸੀ। ਉਹਦੇ ਭੈਣ ਜੀ ਤੁਹਾਡਾ ਜਿੱਦਾਂ ਵੀ ਇੱਦਾਂ ਹੀ ਹੋਣਾ ਵਾ, ਅਸੀਂ ਨਹੀਂ ਇੰਨਾ ਕੁਛ ਨਹੀਂ ਕਰ ਸਕਦੇ। ਮੱਛਰ ਆ, ਬੱਚੇ ਬਿਮਾਰ ਹੋ ਗਏ ਆ, ਗੁੜੀਆ ਵੀ ਉਹਦੇ ਮਸਾਂ ਮੈਂ ਅਸੀਂ ਠੀਕ ਕੀਤੀ। ਸਾਰੇ ਬੱਚੇ ਬਿਮਾਰ ਹੋਣ ਡਏ ਮੱਛਰ ਲੜ ਗਿਆ ਵੀ। ਹੁਣ ਵੀ ਮੈਂ ਇਹਨਾਂ ਦੇ ਘਰੋਂ ਵੀ ਆਈ ਹਾਂ ਤੇ ਨਿੱਕੀ ਜਿਹੀ ਗੁੜੀਆ ਦੇ ਇੰਨਾ ਮੱਛਰ ਲੜਿਆ। ਮੰਗ ਇਹੋ ਕਰਦੇ ਵੀ ਸਾਡਾ ਗਲੀ ਦਾ ਪੈਪ ਪੈ ਜੇ ਤੇ ਚਲੋ ਸਾਡੀ ਵੀ ਗਲੀ ਦੇ ਵਿੱਚੋਂ ਗੰਦ ਨਿਕਲ ਜੇ।
ਪ੍ਰੋਬਲਮ ਇਹ ਸੀਵਰ ਜਿਹੜੇ ਨੇ ਘੱਟੋ ਘੱਟ ਵੀ 4-5 ਸਾਲ ਤੋਂ ਬਲੋਕ ਆ, ਪਾਣੀ ਪੂਰੇ ਦਾ ਨਿਕਾਸ ਹੀ ਨਹੀਂ ਹੈਗਾ। ਇਹ ਸਾਰੇ ਹੀ ਦਿਨ ਦਿਹਾੜ ਜੋ ਆ ਸਾਨੂੰ ਇੱਦਾਂ ਹੀ ਵੇਖਣੇ ਪੈਂਦੇ ਆ ਪਾਣੀ ਦੇ ਵਿੱਚ ਲੰਘ ਕੇ। ਵਿਆਹ ਸ਼ਾਦੀ ਕੋਈ ਵੀ ਆ, ਇੱਦਾਂ ਹੀ ਸਾਨੂੰ ਕਰਨੇ ਪੈਂਦੇ ਆ। ਬੜੀ ਸ਼ਰਮ ਵਾਲੀ ਗੱਲ ਆ, ਸ਼ਹਿਰ ਦਾ ਇਲਾਕਾ ਹੋਵੇ ਤੇ ਇੰਨੀਆਂ ਗਲੀਆਂ ਪਾਣੀਆਂ ਵਿੱਚ ਨਾਲ ਭਰੀਆਂ ਹੋਣ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਜਾਂਦੇ ਹਾਂ, ਉਹਨਾਂ ਨੂੰ ਵੀ ਕਹਿੰਦੇ ਹਾਂ, ਪਰ ਕੋਈ ਸਾਡੀ ਸਾਰ ਨਹੀਂ ਲੈਂਦਾ। ਅਸੀਂ ਦਫ਼ਤਰ 'ਚ ਜਾ ਕੇ ਮੇਰੇ ਕੋਲ 7-8 ਕੰਪਲੇਨਾਂ ਲਿਖੀਆਂ ਪਈਆਂ ਨੇ। ਉਹ ਜੇਈ ਸਾਹਿਬ ਕਹਿ ਦਿੰਦੇ ਨੇ ਕਿ 200 ਫੁੱਟ ਦੀ ਨੋਜ਼ਲ ਵਾਲੀ ਮਸ਼ੀਨ ਆਊਗੀ ਅਤੇ ਫਿਰ ਤੁਹਾਡੇ ਹੋਣੀ ਆ। ਬਸ ਲਿਆਉਂਦੇ ਨੇ, ਫਾਰਮੈਲਟੀ ਜਿਹੀ ਪੂਰੀ ਕਰਕੇ ਅਤੇ ਚਲੇ ਜਾਂਦੇ ਨੇ, ਕੋਈ ਕੰਮ ਨਹੀਂ ਸਾਡਾ ਕਰਦੇ। ਵੀ ਸਾਡਾ ਇਹ ਕੰਮ ਕੀਤਾ ਜਾਵੇ, ਜੇਕਰ ਇਹ ਨਾ ਕੀਤਾ ਗਿਆ ਤਾਂ ਸਾਨੂੰ ਮਜਬੂਰਨ ਸੜਕ ਦੇ ਉੱਤੇ ਬੈਠਣਾ ਪਵੇਗਾ।
ਇਹੀ ਸੀਵਰ ਪਾਣੀ ਨਹੀਂ ਜੋ ਕਿਸੇ ਪਾਸੇ ਨਿਕਲਦਾ ਤੇ ਪੈਸੇ ਆਉਂਦੇ ਆ ਤੇ ਪੈਸੇ ਲੈ ਜਾਂਦੇ ਕੱਢ ਕੇ ਬਸ, ਬਾਅਦ 'ਚੋਂ ਕੋਈ ਮਸਲਾ ਹੱਲ ਨਹੀਂ ਜੇ ਹੁੰਦਾ। ਨਹੀਂ ਭਾਜੀ, ਇੱਥੇ ਆਏ ਸੀ, ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਕੋਈ ਮਸਲਾ ਹੱਲ ਨਹੀਂ ਹੋਣਾ ਤੁਹਾਡੀ ਗਲੀ ਦਾ ਹੁਣ। ਕਹਿੰਦੇ ਇੱਦਾਂ ਹੀ ਰਹਿਣਾ ਹੁਣ ਪਾਣੀ। ਫੇਰ ਧਰਨਾ ਲਾਵਾਂਗੇ ਉੱਥੇ ਸੜਕ 'ਤੇ। ਹਾਂਜੀ, ਜੇ ਕੋਈ ਨਾ ਮਸਲਾ ਹੱਲ ਹੋਏਗਾ। ਹਾਂਜੀ, ਆ ਮੱਛਰ ਬਹੁਤ ਜ਼ਿਆਦਾ, ਬੱਚੇ ਸਿਆਣੇ ਸਭ ਬਿਮਾਰ ਪਏ।